ਸਾਂ ਦੇਨ ਸਕੇ ਭਰਾ ਤਿੰਨਾਂ ਨੂੰ ਹੀ ਮਸਲ ਡਿਸਆਰਡਰ ਦੀ ਬਿਮਾਰੀ ਆ ਜਿਹਦੇ ਇਹਨਾਂ ਦਾ ਸਰੀਰ ਖੜ ਗਿਆ ਸਾਰਾ ਹੀ ਪਹਿਲਾਂ ਇਹਨਾਂ ਦੀ ਮਾਂ ਵੀ ਜਦੋਂ ਛੋਟੇ-ਛੋਟੇ ਸੀ ਇਸੇ ਬਿਮਾਰੀ ਨਾਲ ਚੱਲ ਬਸੀ ਸੀ ਬਾਪ ਵੀ ਹੁਣ ਪਿੱਛੇ 2 ਸਾਲ ਪਹਿਲਾਂ ਚੱਲ ਬਸਿਆ ਜਿਹੜੇ ਸਾਡੇ ਚਾਚੇ ਤਾਈ ਦੇ ਰੋਣ ਹੋਵੇ ਆ ਜਿਹੜੇ ਆਪਣੇ ਕੁਲਰ ਨਹੀਂ ਬਣਾਉਂਦੇ ਹੂੰ ਕੁਲਰਾਂ ਦੀ ਫੀਡਿੰਗ ਕਰਨਾ ਹੈ ਉਦਰਾ ਦੀ ਫੀਟਿੰਗ ਕਰਦਾ ਹਾਂ ਜੀ ਨਾਲੇ ਮੈਂ ਪੜਨਾ ਨਿੱਕੇ ਜਹਰ ਲੱਗ ਤੇ ਉਹ ਕੰਮ ਕੀ ਕਰਦਾ ਸੀ ਨਾਲ ਤੋਂ ਕਮਾਈ ਆ ਕੀ ਸਾਧਨ ਸੀ ਕੀਤਾ ਹੀ ਕੋਈ ਨਾ ਨਸ਼ੇ ਕੀਤਾ ਪੰਨੀ ਪੜਿਆ 11 ਫੇ ਪੈਸਾ ਕਿੱਥੋਂ ਆਉਂਦਾ ਨਸ਼ਾ ਕਰਨ ਦਾ ਖੁਸਰੇ ਨੱਚੇ ਹੋਣੇ ਕਿੱਦਾਂ ਸੇਰੇ ਬੰਨੇ ਹੋਣੇ ਕਿਵੇਂ ਲੋੜੀ ਮਨਾਈ ਹੋ ਉਸ ਤੋਂ ਬਾਅਦ ਦੋ ਛੋਟੇ ਭਰਾ ਇਕੱਠੇ ਹੋਏ ਦੋਨੋਂ ਜੋੜੇ ਤੇ ਮਾਂ ਬਾਪ ਦੇ ਤਿੰਨ ਪੁੱਤ ਬਣ ਹੋ ਗਏ ਤੇ ਮਾਂ ਨੂੰ ਪ੍ਰੋਬਲਮ ਸੀ ਕੋਈ ਉਹ ਤਾਂ ਥੋੜੇ ਸਮੇਂ ਬਾਅਦ ਹੀ ਚੱਲ ਬਸੀ ਅਜੇ ਨਿੱਕੇ ਨਿੱਕੇ ਸੀ ਉਸ ਤੋਂ ਬਾਅਦ ਇੱਕ ਨੂੰਹ ਭੂਆ ਲੈ ਗਈ ਆਪਣੇ ਕੋਲੇ ਉੱਥੇ ਪੜਿਆ ਭੂਆ ਕੋਲੇ ਪਾਤਣਾ ਪਾਤਣਾ ਅੱਜ ਕੋਈ ਨਹੀਂ ਜਿਹੜਾ ਇਹਨਾਂ ਦੇ ਕੱਪੜੇ ਬਦਲਾਵੇ ਇਹਨਾਂ ਨੂੰ ਨੰਭਾਵੇ ਇਹਨਾਂ ਨੂੰ ਰੋਟੀ ਪਾਣੀ ਖਵਾਵੇ ਜਿਹੜੇ ਘਰ ਦੇ ਹਾਲਾਤ ਆ ਵੀਡੀਓ ਤੁਸੀਂ ਦੇ ਕੈਲੀਫੋਰਨੀਆ ਅਮਰੀਕਾ ਜੀ ਅਮਰੀਕਾ ਦਾ ਹਾਂ ਜੀ ਜੇ ਕਿੰਨੇ ਜੇ ਠੰਡ ਕੋਈ ਹੱਲ ਹੁੰਦਾ ਹੂੰ ਤੇ ਤੁਹਾਨੂੰ ਰੋਣਾ ਨਹੀਂ ਵੀਰੇ ਰੋਣਾ ਨਹੀਂ ਉਹਨੇ ਵੇਚਤੀ ਸੀ ਜਿਹੜਾ ਮੇਰਾ ਡੈਡੀ ਦੇ ਉਹਦਾ ਵੀ ਦਿਮਾਗ ਹੀ ਲੱਗਿਆ ਅੱਛਾ ਉਹਦਾ ਦਿਮਾਗ ਵੀ ਲੱਗਿਆ ਸੀ ਉਹਨੂੰ ਯਾਦ ਨਹੀਂ ਰਹੀਂਦੀ ਗੱਲ ਠੀਕ ਆ ਕੋਈ ਵੀ ਕਰਤਾ ਹੈ ਉਹਦੇ ਕੋਲ ਪੈੜੀ ਤੇ ਪੈਸੇ ਆਏ ਨੇ ਹੂੰ ਉਹਨੇ ਲੈ ਗਿਆ ਉਹਨੂੰ ਪਤਾ ਹੀ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਤਿੰਨ ਸਕੇ ਭਰਾ ਸਾਡੇ ਕੋਲੇ ਪਹੁੰਚਿਆ ਸਰਪੰਚ ਵੀ ਨਹੀਂ ਸੀ ਲੈ ਕੇ ਦੇਂਦੇ ਭਾਜੀ ਉਹਨਾਂ ਨੂੰ ਪੁੱਛੋ ਉਹ ਵੀ ਜਵਾਬ ਦੇ ਗਏ ਸਾਰੇ ਮਗਾ ਮੜੇ ਦਾ ਨਾਂ ਨਾਲ ਆ ਜੋ ਕਰਾ ਨਹੀਂ ਤੁਸੀਂ ਜਾਓ ਕਰਾ ਮੈਂ ਕੀ ਕਰਨਾ ਸਾਂ ਤਿੰਨ ਸਕੇ ਭਰਾ ਤਿੰਨਾਂ ਨੂੰ ਹੀ ਮਸਲ ਡਿਸਆਰਡਰ ਦੀ ਬਿਮਾਰੀ ਆ ਜਿਹੜਾ ਇਹਨਾਂ ਦਾ ਸਰੀਰ ਖੜ ਗਿਆ ਸਾਰਾ ਹੀ ਪਹਿਲਾਂ ਇਹਨਾਂ ਦੀ ਮਾਂ ਵੀ ਜਦੋਂ ਛੋਟੇ ਛੋਟੇ ਸੀ ਇਸੇ ਬਿਮਾਰੀ ਨਾਲ ਚੱਲ ਬਸੀ ਸੀ ਬਾਪ ਵੀ ਹੁਣ ਪਿੱਛੇ 2 ਸਾਲ ਪਹਿਲਾਂ ਚੱਲ ਬਸਿਆ ਜੋ ਜ਼ਮੀਨ ਜਾਇਦਾਦ ਮੜੀ ਮੋਟੀ ਸੀਗੀ ਆ ਵੱਡਾ ਜਿਹੜਾ ਇਹ ਨਸ਼ਿਆਂ ਨੂੰ ਲੱਗ ਗਿਆ ਸੀ ਤੇ ਇਹਨੇ ਸਮੈਕ ਦੇ ਵਿੱਚ ਜੋ ਸੀ ਘਰ ਦਾ ਖਤਮ ਕਰਤਾ ਕੁਝ ਬਾਪ ਵੀ ਇਦਾਂ ਹੀ ਸੀਗਾ ਉਹ ਵੀ ਜ਼ਿੰਮੇਵਾਰੀ ਨਹੀਂ ਸੀ ਚੱਕਦਾ ਪੂਰੀ ਤੇ ਅੱਜ ਤਾਏ ਚਾਚੇ ਹੋਰ ਕੋਈ ਮਾਮੇ ਮਾਸੀਆਂ ਕੋਈ ਕੰਮ ਨਹੀਂ ਆ ਰਿਹਾ ਕਾ ਪੂਆ ਦਾ ਪੁੱਤ ਆ ਇਹ ਆਇਆ ਅੱਜ ਇਹ ਵੀ ਧੰਨਵਾਦ ਆ ਵੀਰ ਦਾ ਵੀ ਜਿਹਨੇ oprala ਕੀਤਾ ਸਾਨੂੰ ਕਾਫੀ ਸਮੇਂ ਤੋਂ ਇਹਨਾਂ ਦੀਆਂ ਵੀਡੀਓ ਆ ਰਹੀਆਂ ਸੀ ਕੁਰਕਸ਼ੇਤਰ ਹਰਿਆਣੇ ਤੋਂ ਆਏ ਵੀਰ ਸਾਡੇ ਪੰਜਾਬੀ ਭਰਾ ਨੇ ਇੱਕ ਦਿਨ ਗਗਨਦੀਪ ਸਿੰਘ ਆ ਇੱਕ ਦਿਨ ਹਰਸ਼ਦੀਪ ਆ ਇੱਕ ਦਿਨ ਹਰਿੰਦਰ ਹਰਿੰਦਰ ਸਿੰਘ ਆ ਤੇ ਜਿਹੜਾ ਹਰਿੰਦਰ ਸਿੰਘ ਆ ਇਹ ਸਾਰਿਆਂ ਤੋਂ ਵੱਡਾ ਵਾ ਤੇ ਆ ਦੋਨੇ ਜੋੜੇ ਨੇ ਦੋਨੋਂ ਟਵਿਨਸ ਨੇ ਇਹ ਤੇ ਸਭ ਤੋਂ ਪਹਿਲਾਂ ਇਹਨੂੰ ਪ੍ਰੋਬਲਮ ਆਈ ਇਹ ਮੰਜੇ ਤੇ ਬੈਠ ਗਿਆ ਪਰ ਪਹਿਲਾਂ ਇਹਨੂੰ ਆਈ ਬਾਈ ਇਹਨੂੰ ਆਈ ਹਾਂਜੀ ਸਭ ਤੋਂ ਪਹਿਲਾਂ ਇਹਨੂੰ ਆਈ ਵੀਰੇ ਨੂੰ ਇਹ ਕਰਦਾ ਸੀ ਕੰਮ ਬਿਲਡਿੰਗ ਦਾ ਹਾਂਜੀ ਵੀਰੇ ਤੇਰਾ ਕੀ ਨਾਮ ਆ ਪੂਰਾ ਗਗਨਦੀਪ ਗਗਨਦੀਪ ਕਿੰਨਾ ਪੜਿਆ ਤੂੰ ਮੈਂ 12ੰਬਰ ਦਾ 10 ਹਾਂ ਮੈਂ 12 ਪੜਿਆ ਹੋਇਆ ਕਹਿੰਦਾ ਛੁੱਟ ਛੁੱਟ ਗੇਸ ਵਿੱਚ ਪੜਾਈ ਵਿੱਚ ਛੁੱਟ ਗਈ ਸੀ ਛੁੱਟ ਗਈ ਹਾਂਜੀ ਕਾਹ ਤੋਂ ਉਸ ਸਾਲ ਸਾਂ ਤੋਂ ਨਤਾ ਕੰਮ ਛੱਡ ਗਿਆ ਸੀ ਹਾਂ ਲੋਕਾ ਕੰਮ ਕਰਦਾ ਹਾਂ ਹਾਂ 2003 ਤੋਂ ਬੱਸ ਭੱਗ ਪਿਆ ਚਲਾ ਠੀਕ ਹੈ ਤੇ ਬਿਲਡਿੰਗ ਦਾ ਕੰਮ ਤੂੰ ਪੜਦੇ ਪੜਦੇ ਹੀ ਸਿੱਖਿਆ ਸੀ ਬਿਲਡਿੰਗ ਦਾ ਕੰਮ ਦੇ ਕਹਿੰਦਾ ਫੜ ਜੇ ਨੀ ਉਹ ਗੱਆਂ ਪਾਸੋਂ ਪਾਸੋਂ ਉੱਤੇ ਚੰਦ ਕਰ ਕਰਨ ਲੱਗ ਗਿਆ ਹਮੜਾ ਮੁੰਡਾ ਹੂੰ ਹੂੰ ਉਹਦੋਂ ਕੰਮ ਕਰਦਾ ਸੀ ਛੜੀ ਦਾ ਉਹਦਾ ਡੈਡੀ ਸੀਗਾ ਤੇਰਾ ਹਾਂਜੀ ਤੇ ਡੈਡੀ ਕਿਵੇਂ ਸੀ ਕੀ ਕੰਮ ਕਰਦਾ ਸੀ ਡੈਡੀ ਨੀ ਹੂੰ ਜੀ ਕੰਮ ਕਮ ਤੇ ਕੀਤੀ ਪੜਦੇ ਕਰਦੇ ਹਣਾ ਹੂੰ ਕੀ ਕੋਤੀ ਜਬੂਤਿਆ ਕਿਆਂ ਡੰਗਰ ਹੂੰ ਤੇ ਉਹਨੂੰ ਕੰਮ ਚਲਾਈਆਂ ਹਣਾ ਹਾਂਜੀ ਅੱਛਾ ਤੇਰਾ ਡੈਡੀ ਸੀ ਤੇਰਾ ਉਹ ਕਿਵੇਂ ਸੀ ਕੰਮ ਮਿਹਨਤੀ ਸੀ ਬੰਦਾ ਕਿ ਉਹ ਵੀ ਨਸ਼ਾ ਉਸ਼ਾ ਕਰਦੇ ਸੀ ਕੋਈ ਕੰਨ ਬਲ ਜਾ ਸ਼ਤਮ ਜਤ ਚਾਪਤ ਗੁਪਤ ਪਿੰਡਾਂ ਰਾਤ ਨੂੰ ਇਹ ਜਮੀਨ ਜਮੂਨ ਤੁਹਾਡੀ ਫਿਰ ਕਿੱਧਰ ਗਈ ਮਿਹਨਤ ਕੰਨ ਬਲ ਕੱਢੀ ਨਾ ਫਿਰ ਉਹ ਕਿੱਧਰ ਗਈ ਜਿਹੜੀ ਘਾਟ ਸੀ ਜਾਣੇ ਕਿਤਨੇ ਹੀ ਹੈ ਹੀ 5 ਕਿਲੇ ਉਹ ਵੀ ਰੋਲੇ ਵਾਲੇ ਸੀ ਅੱਛਾ ਜੀ ਫਿਰ ਉਹ ਵੇਚਦੀ ਵੇਚੀ ਕਿਉਂ ਅਰਦੀ ਨਹੀਂ ਵੇਚੀ ਹੂੰ ਉਹਦੇ ਜਿਹੜੇ ਸਾਡੇ ਚਾਚੇ ਤਾਈ ਦੇ ਨੂੰ ਵੇਚ ਗਏ ਉਹ ਵੇਚ ਗਏ ਹਾਂਜੀ ਹਾਂਜੀ ਮੇਰਾ ਡੈਡੀ ਵੇਚੀ ਸੀ ਇਹਨਾਂ ਨੇ ਤੋਂ ਸਾਰੇ ਪੰਜ ਭਰਾ ਸਨ ਇਹਨਾਂ ਦੇ ਪਿਓਾਂ ਨੇ ਵੇਚਤੀ ਸੀ ਜਿਹੜਾ ਮੇਰਾ ਡੈਡੀ ਦੇ ਉਹਦਾ ਵੀ ਦਿਮਾਗ ਹੀ ਲੱਗਿਆ ਕੱਚੇ ਉਹਦਾ ਦਿਮਾਗ ਵੀ ਲੱਗਿਆ ਉਹਨੂੰ ਯਾਦ ਨਹੀਂ ਰਹਿੰਦੀ ਗੱਲਾਂ ਠੀਕ ਆ ਕੋਈ ਵੀ ਕਰਦਾ ਹੈ ਉਹਦੇ ਕੋਲ ਪੈੜੀ ਦੇ ਪੈਸੇ ਆਏ ਨੇ ਹੂੰ ਉਹਨੇ ਲੈ ਗਿਆ ਉਹਨੂੰ ਪਤਾ ਹੀ ਨਹੀਂ ਅੱਛਾ ਤੇ ਅਰਸ਼ ਜਦੋਂ ਤੂੰ ਪੜਨੋਂ ਹਟਿਆ ਉਸ ਤੋਂ ਬਾਅਦ ਤੂੰ ਕੀ ਕੰਮ ਸਿੱਖਿਆ ਫਿਰ ਮੈਨੂੰ ਮੇਰੀ 부ਆ ਲੱਗੀ ਸੀ ਹੂੰ ਇਹਦੀ ਮੰਮੀ ਨਹੀਂ ਦੂਸਰੇ ਪਾਤਾਂ ਨਾਲ ਲੱਗੀ ਪਾਤਾਂ ਵਾਲੀ ਦੀ 부ਆ ਅੱਛਾ ਉਹਨਾਂ ਦੀ ਡੈਥ ਹੋ ਗਈ ਓਕੇ ਉੱਥੇ ਕੀ ਕੰਮ ਕਰਦਾ ਸੀ ਫਿਰ ਤੂੰ ਉਦੋਂ ਮੈਂ ਕੰਮ ਕਰਨਾ ਹਾਂ ਭਾਈ ਜੀ ਇਹ ਆਪਣੇ ਕੁੱਲਰ ਨਹੀਂ ਬਣਾਉਂਦੇ ਹੂੰ ਕੁੱਲਰਾਂ ਦੀ ਫਿਟਿੰਗ ਕਰਨਾ ਹੈ ਕੁੱਲਰਾਂ ਦੀ ਫਿਟਿੰਗ ਕਰਨਾ ਹੈ ਜੀ ਨਾਲੇ ਮੈਂ ਪੜਨਾ ਨਿੱਕੇ ਜਨੇ ਲੱਗੇ ਆਈ ਭਾਈ ਠੀਕ ਹੈ ਹਰਵਿੰਦਰ ਕਿਵੇਂ ਤੂੰ ਕਿੰਨਾ ਪੜਿਆ ਮੈਂ 11 11 ਪੜਿਆ ਹਰਵਿੰਦਰ ਕੀ ਨਸ਼ਾ ਕਰਨ ਲੱਗ ਗਿਆ ਸੀ ਤੂੰ ਯਾਰ ਸਾਰੇ ਕੀਤੇ ਸਾਰੇ ਨਸ਼ੇ ਕੀਤੇ ਹੁਣ ਵੀ ਕਰਦਾ ਨਹੀਂ ਹੁਣ ਮਿਲਦੀ ਕੋਈ ਨਹੀਂ ਹੁਣ ਮਿਲਦਾ ਨਹੀਂ ਕੋਈ ਜੇ ਮਿਲੇ ਤਾਂ ਕਰ ਲੇਗਾ ਨਹੀਂ ਹੁਣ ਨਹੀਂ ਕਰਨਾ ਹੁਣ ਨਾ ਕਰ ਲੱਗਦਾ ਤੇ ਉਹ ਕੰਮ ਕੀ ਕਰਦਾ ਸੀ ਦਾਲ ਤੋਂ ਕਮਾਈ ਆ ਕੀ ਸਾਧਨ ਸੀ ਕੀਤਾ ਹੀ ਕੋਈ ਨਹੀਂ ਨਾ ਨਸ਼ੇ ਕੀਤਾ ਪਾਣੀ ਪੜਿਆ 11 ਤੇ ਪੈਸਾ ਕਿੱਥੋਂ ਆਉਂਦਾ ਨਸ਼ਾ ਕਰਨ ਨੂੰ ਇਹ ਜ਼ਹਤ ਕੁੱਣੀ ਜਾਂਦਾ ਜੀ ਨਾ ਕੁੱਣੀ ਜੀ ਕਰਦੇ ਜੇ ਮਿਲਦਾ ਸੀ ਕਰ ਲਾ ਠੀਕ ਆ ਬੋਲੋ ਡੈਡੀ ਤੇਰਾ ਜਿ ਆਉਂਦਾ ਸੀਗਾ ਠੀਕ ਆ ਠੀਕ ਆ ਪੈਸੇ ਤੁਹਾਨੂੰ ਪਤਾ ਬੰਦਾ ਚਾਲਦਾ ਫਿਰਦਾ ਹੋਇਆ ਹੈ ਜਾਣਦੇ ਹੁਣ ਤੁਰ ਨਹੀਂ ਹੁੰਦਾ ਤੇਤੋਂ ਨਹੀਂ ਤੇ ਤੈ ਤੋ ਆਪਣੇ ਗगन ਤੇਤੋ ਵੀ ਨੀ ਤੁਰਦਾ ਇੱਥੇ ਬਿਲਕੁਲ ਹੀ ਖੜ ਗਿਆ ਸ਼ਰੀਰ ਦਾ ਸਟੈਂਡ ਨਾਲ ਨਾ ਤੁਰ ਲਿੰਗ ਨੇ ਇਹ ਦੋਵੇਂ ਸਟੈਂਡ ਨਾਲ ਤੁਰ ਲਿੰਗ ਨੇ ਇੱਥੋਂ ਤਾਂ ਨਹੀਂ ਤੁਰਿਆ ਜਾਂਦਾ ਅਸੀਂ ਇਹ ਤਾਂ ਜਮਾ ਨਹੀਂ ਤੁਰਿਆ ਇਹ ਜਮਾ ਹੀ ਨਹੀਂ ਇਹ ਤੇ ਹਿੱਲਦਾ ਮਸੇ ਇਹ ਸਾਰਾ ਤਾਂ ਨਿੱਕਾ ਵਾ ਐ ਸਭ ਤੋਂ ਵੱਡਾ ਤੂੰ ਸਭ ਤੋਂ ਵੱਡਾ ਵਾ ਤੂੰ 11 ਪੜਿਆ ਤੇਰਾ ਵਿਆਹ ਹੋਇਆ ਸੀ ਨਾ ਠੀਕ ਹੈ ਵਿਆਹ ਕੋਈ ਵੀ ਨਹੀਂ ਤੇਨਾਂ ਚ ਵਿਆਹ ਆਪ ਹੀ ਨਹੀਂ ਪਰ ਪਾਜੀ ਇੱਕ ਦੇ ਸਾਡੇ ਲੋ ਬੋਲਿਆ ਨਹੀਂ ਜਾਂਦਾ ਹੀ ਉਹ ਜਵਾਨ ਅੱਧੀਆਂ ਦੀ ਆਂਦੀ ਹੈ। ਉਹ ਤੇ ਇੱਕ ਲਸਤਾਨੀ ਕੰਮ ਕਰਦੀ। ਉਹ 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 ਧਰੀ ਦਾ ਤੇ ਮਰਣਾ ਠੀਕ ਹੀ ਆ। ਉਹ ਕੋਈ ਪ੍ਰੋਬਲਮ ਨਹੀਂ ਹੁੰਦੀ। ਇਹ ਸਭ ਤੋਂ ਜਿਹੜਾ ਛੋਟਾ ਵਾ ਕਿਹੜੇ ਸਾਲ ਦੇ ਵਿੱਚ ਬਿਮਾਰ ਹੋਇਆ ਸੀ ਇਹ? ਕਿੰਨੇ ਸਾਲ ਹੋ ਗਏ ਇਹਨੂੰ? ਇਹਨੂੰ ਕੋਡ ਡੋਡ ਹੋ ਗਿਨੇ 5 ਸਾਲ। 5 ਸਾਲ ਹੋ ਗਏ ਬੈਠੇ। ਜ਼ਿਆਦਾ ਵਾ ਜੀ। ਜ਼ਿਆਦਾ ਤੇ ਤੈਨੂੰ ਮੈਨੂੰ ਨੈ ਦੋਨ ਦੋ ਕੁ ਸਾਲ ਹੋ ਗਏ ਤੈਨੂੰ ਅਰਵਿੰਦਰ 3-4 ਸਾਲ ਹੋ ਗਏ 3-4 ਸਾਲ ਹੋ ਗਏ ਯਾਨੀ ਕਿ ਪਹਿਲਾਂ ਸਭ ਤੋਂ ਛੋਟਾ ਫਿਰ ਸਭ ਤੋਂ ਵੱਡਾ ਹਾਂਜੀ ਫਿਰ ਤੂੰ ਬੈਠ ਗਿਆ ਮੰਜੇ ਤੇ ਹਾਂਜੀ ਅੱਜ ਤੁਹਾਡੇ ਨਾਲ ਜਿਹੜੀ ਅਸੀਂ ਇਹ ਵੀਡੀਓ ਸਾਂਝੀ ਕਰਨ ਲੱਗੇ ਆ ਨਾ ਮੈਨੂੰ ਤਾਂ ਐ ਮਹਿਸੂਸ ਹੋ ਰਿਹਾ ਜਿਵੇਂ ਇਹ ਸਾਡਾ ਹੀ ਟੱਬਰ ਹੋਵੇ ਅਸੀਂ ਵੀ ਤਿੰਨ ਭਰਾ ਆ ਮੈਂ ਤਿੰਨ ਭਰਾ ਸਕੇ ਜੇ ਲੋ ਘਰ ਚ ਕਿਸੇ ਚ ਤਿੰਨ ਪੁੱਤ ਹੁੰਦੇ ਆ ਨਾ ਤੇ ਉਹ ਘਰ ਦਾ ਪਿੰਡ ਚ ਕਿਸੇ ਨਾਲ ਮੁਕਾਬਲਾ ਨਹੀਂ ਹੁੰਦਾ ਮਾਂ ਵੀ ਹੌਸਲੇ ਨਾਲ ਫੁੱਲੀ ਨਹੀਂ ਸਮਾਉਣਦੀ ਵੀ ਮੇਰੇ ਤਿੰਨ ਪੁੱਤ ਨੇ ਸ਼ੇਰਾਂ ਵਰਗੇ ਤੇ ਬਾਪ ਨੂੰ ਵੀ ਬੜਾ ਹੌਸਲਾ ਹੁੰਦਾ ਵੀ ਮੇਰੇ ਤਿੰਨ ਪੁੱਤ ਨੇ ਹੋ ਗਏ ਗੱਭਰੂ ਸੰਭਣ ਕੇ ਘਰ-ਬਾਰ ਪਰ ਜਿੱਦਣੇ ਬੱਚਿਆਂ ਦੇ ਜਨਮ ਹੋਏ ਹੋਣੇ ਜਦੋਂ ਹਰਵਿੰਦਰ ਸਿੰਘ ਸਭ ਤੋਂ ਵੱਡਾ ਵਾ ਇਹ ਜੰਮਿਆ ਹੋਣਾ ਕਿਦਾਂ ਖੁਸਰੇ ਨੱਚੇ ਹੋਣੇ ਆ ਕਿਦਾਂ ਸੇਰੇ ਬੰਨੇ ਹੋਣੇ ਆ ਕਿਵੇਂ ਲੋਹੜੀ ਮਨਾਈ ਹੋ ਉਸ ਤੋਂ ਬਾਅਦ ਦੋ ਛੋਟੇ ਭਰਾ ਇਕੱਠੇ ਹੋਏ ਦੋਨੋਂ ਜੋੜੇ ਤੇ ਮਾਂ-ਬਾਪ ਦੇ ਤਿੰਨ ਪੁੱਤ ਬਣ ਹੋ ਗਏ ਤੇ ਮਾਂ ਨੂੰ ਪ੍ਰੋਬਲਮ ਸੀ ਕੋਈ ਉਹ ਤਾਂ ਥੋੜੇ ਸਮੇਂ ਬਾਅਦ ਹੀ ਚੱਲ ਬਸੀ ਅਜੇ ਨਿੱਕੇ ਨਿੱਕੇ ਹੀ ਸੀ ਉਸ ਤੋਂ ਬਾਅਦ ਇੱਕ ਨੂੰ ਭੂਆ ਲੈ ਗਈ ਆਪਣੇ ਕੋਲੇ ਉੱਥੇ ਪੜਿਆ ਭੂਆ ਕੋਲੇ ਕਿਹੜੇ ਜਲੇ ਚ ਪਾਤਣਾ ਪਾਤਣਾ ਤੇ ਦੂਜੇ ਦੋਨੋਂ ਉੱਥੇ ਹੀ ਰਹੇ ਪਿੰਡੀ ਆਪਣੇ ਜਾਂਦੇ ਨਹੀਂ ਗਏ ਕੋਲੇ ਜਾਂਦੇ ਨਹੀਂ ਸੀ ਤੇ ਤੁਹਾਡਾ ਪਿੰਡ ਕਿਹੜਾ ਵਾ ਛੱਜੂਪੁਰ ਜੀ ਮੇਰਾ ਜ਼ਿਲ੍ਹਾ ਕਿਹੜਾ ਕੁਰੂਖੇਤਰੀ ਕੁਰੂਖੇਤਰੀ ਤੁਸੀਂ ਨੇੜੇ ਮਨੋ ਨੇੜੇ ਭੇਵੇ ਦੇ ਨੇੜੇ ਤੇ ਇਹ ਵੀ ਵੀਰਾ ਭੂਆ ਦਾ ਪੁੱਤ ਹੈ ਇਹਨਾਂ ਦੇ ਜਰਵਿੰਦਰ ਤੇ ਫਿਰ ਹੌਲੀ ਹੌਲੀ ਪਹਿਲਾਂ ਤਾਂ ਸਭ ਤੋਂ ਛੋਟੇ ਦਾ ਸ਼ਰੀਰ ਖੜਨਾ ਸ਼ੁਰੂ ਹੋ ਗਿਆ ਜਿਹੜੀ ਬਿਮਾਰੀ ਮਾਂ ਨੂੰ ਸੀ ਉਹੀ ਛੋਟੇ ਨੂੰ ਹੋ ਗਈ। ਬਾਪ ਵੀ ਥੋੜਾ ਜਿਆਦਾ ਇਸ ਚਲੇ ਗਈ ਸੀ ਬੀਰ ਹੁਣੀ ਦੱਸਦੇ ਉਹਨੂੰ ਵੀ ਬਾੜੀ ਸੋਜੀ ਨਹੀਂ ਸੀ। ਜਿਹੜੀ ਜ਼ਮੀਨ ਜਮੂਨ ਸੀ ਜਾਂ ਜ਼ਮੀਨ ਤੋਂ ਥੋੜੇ ਬਹੁਤੇ ਪੈਸੇ ਪੂਸੇ ਆਏ ਉਹ ਵੀ ਇਦਾਂ ਹੀ ਖੁਰਦ-ਬੁਰਦ ਹੋ ਗਏ। ਫਿਰ ਉਸ ਤੋਂ ਬਾਅਦ ਸਭ ਤੋਂ ਵੱਡੇ ਨੂੰ ਕਿਉਂਕਿ ਨਸ਼ਿਆਂ ਨੂੰ ਲੱਗ ਗਿਆ ਸੀ ਨਸ਼ਾ ਸਮੈਕ ਪੀਣਾ ਗੋਲੀਆਂ ਖਾਣੀਆਂ ਜੋ ਨਸ਼ਾ ਉਹ ਕਹਿੰਦਾ ਮੈਨੂੰ ਮਿਲ ਜਾਂਦਾ ਸੀ ਤੇ ਮੈਂ ਕਰ ਲੈਂਦਾ ਸੀ। ਫਿਰ ਉਹਦਾ ਸ਼ਰੀਰ ਖੜ ਗਿਆ। ਫੇਰ ਉਸ ਤੋਂ ਬਾਅਦ ਇਹਦਾ ਵੀਰ ਦਾ ਅਰਸ਼ ਦਾ ਵੀ ਸ਼ਰੀਰ ਹੌਲੀ-ਹੌਲੀ ਖੜ ਗਿਆ ਇੱਕ ਬਿਲਡਿੰਗ ਦਾ ਕੰਮ ਕਰਦਾ ਸੀਗਾ ਗगन ਅਰਸ਼ ਕਾ ਦਾ ਕਰਦਾ ਹੀ ਕੰਮ ਫੀਟਿੰਗ ਨਾਈ ਫੀਟਿੰਗ ਦਾ ਕੰਮ ਕਰਦਾ ਸੀ ਕੁਲਰਾਂ ਦਾ ਤੇ ਇਹ ਵੀਰ ਕਹਿੰਦਾ ਮੈਂ ਕੋਈ ਕੰਮ ਨਹੀਂ ਕੀਤਾ ਅੱਜ ਉਸ ਘਰ ਦੀ ਦਸ਼ਾ ਤੇ ਦਿਸ਼ਾ ਕਿੱਦਾਂ ਦੀ ਹੋਊਗੀ ਜਿਸ ਘਰ ਦੇ ਤਿੰਨ ਪੁੱਤ ਬੀਲ ਚੇਰਾਂ ਤੇ ਬੈਠੇ ਨੇ ਤੇ ਇਹੀ ਪੁੱਤ ਗੱਭਰੂ ਜਵਾਨ ਆ ਇਹੀ ਆਪੋ ਆਪਣੇ ਇੱਕ ਫੀਲਡ 'ਚ ਕੰਮ ਕਰਦੇ ਹੁੰਦੇ ਇਹਨਾਂ ਦੇ ਵਿਆਹ ਵਿਆਹ ਹੋਏ ਹੁੰਦੇ ਇਹਨਾਂ ਦੇ ਧੀਆ ਪੁੱਤ ਹੁੰਦੇ ਤੇ ਉਸ ਘਰ ਦੀ ਦਸ਼ਾ ਤੇ ਦੇਸ਼ਾ ਕਿਦਾਂ ਦੀ ਹੋਣੀ ਸੀ ਕਿਦਾਂ ਉੱਥੇ ਕਲਕਾਰੀਆਂ ਗੂੰਜਣੀਆਂ ਸੀ ਕਿਦਾਂ ਉੱਥੇ ਸੁਹਾਣੀਆਂ ਤਿੰਨਾਂ ਦੀਆਂ ਘਰ ਵਾਲੀਆਂ ਬੈਠੀਆਂ ਹੋਣੀਆਂ ਸੀ ਕਿਦਾਂ ਉਸ ਘਰ ਦੇ ਵਿੱਚ ਰੌਣਕ ਹੋਣੀ ਸੀ ਇਹ ਭੈਣੋ ਤੇ ਭਰਾਵੋ ਕਰਮਾਂ ਦੇ ਸੌਦੇ ਆ ਕਈ ਵਾਰੀ ਅਸੀਂ ਸਮਝ ਨਹੀਂ ਪਾਉਂਦੇ ਇਹਨਾਂ ਚੀਜ਼ਾਂ ਨੂੰ ਪਰ ਸਾਨੂੰ ਹਰ ਇੱਕ ਚੀਜ਼ ਹਰ ਇੱਕ ਵੀਡੀਓ ਜਿਹੜੀ ਅਸੀਂ ਇੱਥੋਂ ਸ਼ੇਅਰ ਕਰਦੇ ਆ ਸਾਨੂੰ ਸਿੱਖਿਆ ਦਿੰਦੀ ਹੈ ਕਿਤੇ ਨਾ ਕਿਤੇ ਪਰ ਜੇ ਉਹਨੂੰ ਅਸੀਂ ਆਪਦੇ ਆਪ ਨਾਲ ਜੋੜ ਕੇ ਦੇਖੀਏ ਤਾਂ ਅੱਜ ਕਿਰਤਪਾਲ ਵੀਰੇ ਉਹਨਾਂ ਦਾ ਧੰਨਵਾਦ ਆ ਸਾਡੀ ਅੰਬਾਲਾ ਦੇ ਤੋਂ ਟੀਮ ਵੀਰੇ ਹੋਣੀ ਇਹ ਟੀਮ ਦੇ ਮੈਂਬਰ ਨੇ ਸਾਡੇ ਭਾਰਤ ਹੋਣੀ ਕਿਰਤਪਾਲ ਵੀਰੇ ਹੋਣੀ ਇਹ ਵੀਰਾਂ ਨੇ ਅਪਰਾਲਾ ਕੀਤਾ ਸਾਨੂੰ ਕਾਫੀ ਲੰਬੇ ਸਮੇਂ ਤੋਂ ਇਹਨਾਂ ਭਰਾਵਾਂ ਦੀ ਵੀਡੀਓ ਆ ਰਹੀ ਸੀ ਪਰ ਸਾਨੂੰ ਐਸੀ ਵੀ ਚਲੋ ਇਹ ਆਪਦੇ ਘਰੇ ਆ ਹਜੇ ਕੋਸ਼ਿਸ਼ ਕੀਤੀ ਜਾਵਾਂਗੇ ਕਿਸ ਦਿਨ ਲੈ ਕੇ ਆਵਾਂਗੇ ਪਰ ਅੱਜ ਇਹ ਵੀਰ ਇੱਕ ਉਪਰਾਲਾ ਕਰਕੇ ਇਹਨਾਂ ਵੀਰਾਂ ਨੂੰ ਇੱਥੇ ਤਿੱਕਰ ਲੈ ਕੇ ਆਏ ਨੇ ਕੁਰਕਸ਼ੇਤਰ ਜ਼ਿਲ੍ਹੇ ਤੋਂ ਹਰਿਆਣੇ ਤੋਂ ਪਿੰਡ ਦਾ ਨਾਂ ਹੈਗਾ ਹੀਂਗਾਖੇੜੀ ਹੀਂਗਾਖੇੜੀ ਘਰ ਦੇ ਵਿੱਚ ਬਸ ਆ ਸਾਮਾਨ ਬਚਿਆ ਸੀ ਹੋਰ ਕੁਝ ਨਹੀਂ ਵੀਰੋਣੀ ਦੱਸਦੇ ਆ ਵੀ ਸਿਲੰਡਰ ਚੁੱਲਾ ਗਿਆ ਸਭ ਕੁਝ ਲੋਕ ਹੀ ਚੱਕ ਕੇ ਲੈ ਗਏ ਆ ਲਾ ਕੇ ਰੱਖ ਦਿੰਦੇ ਹਰ ਨਾ ਜਿੱਦਾਂ ਆਈਦਾ ਸੀ ਦਸਾਂ ਦਿਨਾਂ ਬਾਅਦ ਤੇ ਗਰੋਸਰੀ ਦੇ ਕੇ ਤੇ ਦੇ ਵਿੱਚ ਰਸ਼ ਜੀ ਤਾਂ ਹੀ ਲੋਕ ਲਾ ਕੇ ਫਿਰ ਖੋਲ ਕੇ ਵਰਤ ਲੈਂਦੇ ਹੀ ਫਿਰ ਇੱਚਰ ਦਿੰਦੇ ਸੀਗੇ ਫਿਰ ਟਾਲਾ ਲਾਉਂਦੇ ਫਿਰ ਟਾਲਾ ਲਾ ਦੇ ਲੋਕ ਪੇਟੀ ਦੇਖੋ ਕੈਸੀ ਲੋਕ ਨੇ ਅੱਜ ਕੱਲ ਮਰਿਆ ਹੋਿਆਂ ਦੇ ਵੀ ਕੱਪੜੇ ਲਾ ਰਹੇ ਨੇ ਲੋਕ ਅੱਜ ਕੱਲ ਇਹ ਮਰਿਆਂ ਤੋਂ ਵੀਰ ਹੁਣੀ ਘੱਟ ਨਹੀਂ ਨਾ ਤਾਂ ਕਿਸੇ ਦੇ ਮਗਰ ਭੱਜ ਸਕਦੇ ਆ ਨਾ ਹੀ ਕਿਸੇ ਨੂੰ ਬੋਲ ਕੇ ਕਹਿ ਸਕਦੇ ਆ ਕੁਝ ਆਵਾਜ਼ ਵੀ ਥਥਲਾਉਂਦੀ ਆ ਕੁਝ ਕਹਿ ਵੀ ਨਹੀਂ ਹੁੰਦਾ ਤੇ ਇਹਨਾਂ ਦੇ ਨਾਲ ਵੀ ਲੋਕ ਵੀਰ ਦਾਸ ਦਾ ਵੀ ਚੱਪਲਾਂ ਵੀ ਲੋਕ ਚੱਕ ਕੇ ਲੈ ਜਾਂਦੇ ਆ ਰਸੀਆਂ ਬੰਨੀ ਵਾਲੀ ਚੱਪਲਾਂ ਪਾਈਆਂ ਹੋਈਆਂ ਭੂਆ ਤੇ ਭੂਆ ਦਾ ਪੁੱਤ ਜਾ ਕੇ ਰਾਸ਼ਨ ਦੇ ਕੇ ਆਉਂਦੇ ਆ ਉਹ ਵੀ ਲੋਕ ਚੱਕ ਕੇ ਲੈ ਜਾਂਦੇ ਆ ਅਸੀਂ ਇੱਥੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਅਸੀਂ ਕਿਸੇ ਦੀ ਕੋਈ ਨਿੰਦਾ ਨਹੀਂ ਕਰਦੇ ਪਰ ਬੜੀ ਦੁੱਖ ਦੀ ਗੱਲ ਆ ਵੀ ਅੱਜ ਸਾਡਾ ਸਮਾਜ ਕਿਦਾਂ ਦਾ ਹੋਈ ਜਾਂਦਾ ਅੱਜ ਇਹਨਾਂ ਭਰਾਵਾਂ ਨੂੰ ਲੋੜ ਸੀ ਇਹਨਾਂ ਦੇ ਆਪਣਿਆਂ ਦੇ ਕਿੱਡਾ ਵੱਡਾ ਕੁੰਬਾ ਸੀ ਜਿੱਦਣੇ ਜੰਮੇ ਸੀ ਜਿੱਦਣੇ ਦੇ ਘਰੇ ਲੋੜੀਆਂ ਮਨਾਈਆਂ ਸੀ ਚਾਚੇ ਤਾਏ ਮਾਮੇ ਮਾਸੀਆਂ ਸਭ ਨੱਚਦੇ ਫਿਰਦੇ ਸੀ ਤੇ ਇਹੀ ਜੇ ਸੁਖੀ ਹੁੰਦੇ ਇਹੀ ਇਹਨਾਂ ਦੇ ਘਰਾਂ 'ਚ ਸਭ ਮੂਰੇ ਹੋ ਕੇ ਗਿੱਧੇ ਭੰਗੜੇ ਪਾਉਂਦੇ ਫਿਰਨੇ ਸੀ ਪਰ ਅੱਜ ਇਹਨਾਂ ਦੇ ਘਰ 'ਚ ਮੁਸੀਬਤ ਆ ਗਈ ਰੋਗ ਆ ਗਿਆ ਇਹਨਾਂ ਦੇ ਘਰ 'ਚ ਜਹਿਮਤ ਆ ਗਈ ਮੰਝਿਆਂ ਤੇ ਬੈਠ ਗਿਆ ਅੱਜ ਕੋਈ ਨਹੀਂ ਜਿਹੜਾ ਇਹਨਾਂ ਦੇ ਕੱਪੜੇ ਬਦਲਾਵੇ ਇਹਨਾਂ ਨੂੰ ਨੰਭਾਵੇ ਇਹਨਾਂ ਨੂੰ ਰੋਟੀ ਪਾਣੀ ਖਵਾਵੇ ਜਿਹੜੇ ਘਰ ਦੇ ਹਾਲਾਤ ਉਹ ਵੀਡੀਓ ਤੁਸੀਂ ਦੇਖੀ ਹੈ ਮੂਰੇ ਉਹ ਇਹਨਾਂ ਦੀ ਉਹ ਵਾਲੀ ਜ਼ਿੰਦਗੀ ਸੀ ਜਿਹੜੀ ਇਹ ਨਰਕ ਵਰਗਾ ਜੀਵਨ ਕੱਟ ਕੇ ਆਏ ਨੇ ਪਿੱਛੋਂ ਸਾਡੇ ਟੀਮ ਮੈਂਬਰ ਹੋਣੇ ਗਏ ਵੀਰ ਦੱਸਦਾ ਕਿਰਤਪਾਲ ਕੱਲ ਗਏ ਸੀ ਕੱਲ ਦੇ ਸਵੇਰੇ ਜੀ ਦੁਪਹਿਰ ਨੂੰ ਤੇ ਉੱਥੇ ਪਿੰਡ ਦਾ ਸਰਪੰਚ ਸੀ ਜਿਹੜਾ ਕਹਿੰਦੇ ਘਰ ਗਏ ਦਫਤਰ ਚ ਸਪੈਸ਼ਲ ਅੱਛਾ ਜੀ ਅੰਦਰ ਬੈਠਾ 2 ਮਿੰਟ ਬਿਠਾ ਕੇ ਉਹਨੂੰ ਇਹਨਾਂ ਦੇ ਭੂਆ ਦਾ ਦੂਸਰਾ ਮੁੰਡਾ ਭੂਆ ਦਾ ਉਹ ਲਿਖ ਕੇ ਲਿਆਦਾ ਵੀ ਅਸੀਂ ਲੈ ਕੇ ਜਾਣਾ ਮੋਹਰ ਲਾ ਵਾ ਮੋਹਰ ਲਾ ਕੇ ਕਹਿੰਦਾ ਜਾਓ ਮੈਂ ਕਹਿੰਦਾ ਤੁਸੀਂ ਆਜੋ ਨਾਲ ਕਹਿੰਦਾ ਨਾ ਮੇਰਾ ਕੰਮ ਜਾਓ ਲੈ ਜਾਣਾ ਮੋਹਰ ਲਾਲ ਲੱਗਿਆ ਵੀ ਦਿੱਖਤਾ ਉਹ ਜਵਾਬ ਦੇ ਗਿਆ ਕਹਿੰਦਾ ਅਸੀਂ ਨਹੀਂ ਕਰਨਾ ਜੀ ਪਾਣੀ ਨਹੀਂ ਪੁੱਛਿਆ ਜੀ ਉਹਨੇ ਬਿਠਾ ਕੇ ਦੇਖੋ ਪਿੰਡ ਦਾ ਨਮਾਇੰਦਾ ਚਲੋ ਅਸੀਂ ਛੋਟੇ ਭਰਾ ਵੀਰ ਨੂੰ ਮਾੜਾ ਨਹੀਂ ਕਹਿੰਦੇ ਪਰ ਯਾਰ ਪੰਚਾਇਤਾਂ ਕਾਦੇ ਲਈ ਚੁਣੀਆਂ ਜਾਂਦੀਆਂ ਬਾਈ ਇਹ ਬਰਾਦਰੀ ਇਹਨਾਂ ਦੇ ਮਾਮਿਆਂ ਚੋਂ ਹੀ ਲੱਗਦੇ ਨੇ ਹਾਂਜੀ ਉਹ ਵੀ ਜੱਟਾਂ ਚੋਂ ਹੀ ਨੇ ਵੀ ਇਹਨਾਂ ਦਾ ਗੋਤ ਕੀਆ ਵੀਰੇ ਹੁਣ ਚੀਮੇ ਤੇ ਚੀਮਾ ਗੋਤ ਆ ਬਾਈ ਹੁਣਾਂ ਦਾ ਜ਼ਿਮੀਂਦਾਰ ਪਰਿਵਾਰ ਆ ਪਰ ਅੱਜ ਬਾਈ ਇਹਨਾਂ ਵੀਰਾਂ ਦੇ ਹਾਲਾਤ ਤੁਹਾਨੂੰ ਸ਼ਾਇਦ ਕੱਪੜੇ-ਕੁਪੜੇ ਪਾਏ ਲੱਗਦੇ ਹੁਣ ਵੀ ਇਹ ਠੀਕ ਆ ਪਰ ਇੱਥੇ ਲੈ ਕੇ ਆਉਣ ਤੋਂ ਪਹਿਲਾਂ ਇਹ ਵੀਰ ਹੁਣੇ ਕੱਪੜੇ-ਕੁਪੜੇ ਚੇਂਜ ਕਰਾ ਕੇ ਨਵਾ ਕੇ ਸਾਫ਼ ਸੁਥਰਾ ਕਰਕੇ ਲੈ ਕੇ ਆਏ ਨੇ ਤੇ ਨਹੀਂ ਤਾਂ ਇਹਨਾਂ ਦਾ ਜੀਵਨ ਕਿਸੇ ਨਰਕ ਤੋਂ ਘੱਟ ਨਹੀਂ ਸੀ ਕਿਉਂਕਿ ਤਿੰਨੋਂ ਹੀ ਇਸ ਟਾਈਮ ਅਪਾਹਜ ਹੋ ਗਏ ਨੇ ਆਹ ਛੋਟਾ ਤੇ ਇੱਕਾ ਵਿਚਾਲੜਾ ਤਾਂ ਮਾੜਾ ਮੋਟਾ ਹਜੇ ਵੀ ਕਹਿੰਦੇ ਬੀਲ 'ਚ ਉਹਨੂੰ ਫੜ ਕੇ ਬੋਕਰ-ਬੁਕਰ ਨੂੰ ਕੰਨਾਂ-ਕੁੰਨਾਂ ਨੂੰ ਹੱਥ ਪਾ ਕੇ ਲੈਟਰਨ ਬਾਥਰੂਮ ਜਾਏ ਹੁੰਦੇ ਆ ਤੇ ਇਹਦੇ ਤਾਂ ਇਹ ਵੀ ਨਹੀਂ ਹੁੰਦਾ ਉਹਨਾਂ ਦੇ ਕੱਪੜੇ ਪੈ ਕੇ ਕਰਕੇ ਕੱਪੜੇ ਕਰਕੇ ਆਪਣੇ ਲੈ ਕੇ ਜਾਣੇ ਅੱਛਾ ਜੀ ਕਵਾਂਟਲ ਦੁੱਧ ਹੁੰਦਾ ਸੀ ਜੀ 40 50 ਡੰਗਰ ਸੀਗੇ ਘਰੇ ਅੱਛਾ ਜੀ ਕਿਸੇ ਟਾਈਮ ਜਿਹੜਾ ਪਹਿਲਾਂ ਜਿਹੜਾ ਡੈਡੀ ਸੀ ਮਤਲਬ ਮੇਰੀ ਸੰਭਾਲ ਦੇ ਵਿੱਚ ਜੀ ਮੇਰੇ ਮਾਮਾ ਜੀ ਸੀਗੇ ਤੇ ਉਦੋਂ ਕਵਾਂਟਲ ਦੁੱਧ ਹੀ ਸਾਰਾ ਕੁਝ ਸੀਗਾ ਡੰਗਰ ਸੀਗੇ ਬਹੁਤ ਵਧੀਆ ਸੀਗਾ ਸਾਰਾ ਕੁਝ ਇਹ ਵੀ ਪੜਦੇ ਨਹੀਂ ਇਕੱਠੇ ਖੇਡਦੇ ਰਹੇ ਆ ਬਸ ਜਦੋਂ ਟਾਈਮ ਮੜਾ ਜੀ ਤਿੰਨੇ ਹੀ ਇਹ ਪਲੱਸ 2 ਪਲੱਸ 1 ਵਾਲੇ ਨੇ ਪੜੇ ਹੋਏ ਨੇ ਤਿੰਨਾਂ ਨੇ ਮੈਟ੍ਰਿਕ ਪਾਸ ਕੀਤੀ ਹੋਈ ਐ ਸੀਨੀਅਰ ਸੈਕੰਡਰੀ ਤੇ ਕਰ ਗਏ ਹੋਏ ਨੇ ਤਿੰਨੋਂ ਹੀ ਹੁੰਦੜਹੇਲ ਨੇ ਤਕੜੇ ਸਰੀਰ ਨੇ ਐਨੇ ਨੇ ਹੱਥ ਨੇ ਚੰਗੇ ਕੱਦ ਨੇ 6-6 ਫੁੱਟ ਦੇ ਤਿੰਨਾਂ ਦੇ ਤੇ ਤਿੰਨੇ ਹੀ ਅੱਜ ਬੀਲ ਚੇਅਰ ਤੇ ਬੈਠੇ ਨੇ ਤਿੰਨਾਂ ਦੇ ਵਿੱਚੋਂ ਦੋ ਤਾਂ ਹੁਨਰਮੰਦ ਨੇ ਇੱਕ ਵੈਲਡਰ ਆ ਇੱਕ ਇਲੈਕਟ੍ਰੀਕਲ ਦਾ ਕੰਮ ਜਾਣਦਾ ਕੁਲਰਾਂ ਦਾ ਇੱਕ ਨੇ ਜਰੂਰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਉਸ ਦਲਦਲ ਦੇ ਵਿੱਚ ਸਿੱਟਿਆ ਜਿਹੜੀ ਨਸ਼ਿਆਂ ਦੀ ਦਲਦਲ ਕਹਿੰਦੇ ਜੀ ਪਰ ਸਾਡਾ ਸਮਾਜ ਅੱਜ ਬੰਦੇ ਦੀਆਂ ਕਮੀਆਂ ਤਾਂ ਗਿਣਾਉਂਦਾ ਪਰ ਬੰਦੇ ਦੇ ਹਾਲਾਤਾਂ ਨੂੰ ਦੇਖ ਕੇ ਉਹਦੀ ਬਾਹ ਨਹੀਂ ਫੜਦਾ ਅੱਜ ਗੱਲ ਕੱਲੀ ਹਰਵਿੰਦਰ ਦੀ ਗगन ਦੀ ਜਾਂ ਹਰਸ਼ ਦੀ ਨਹੀਂ ਹੋ ਰਹੀ ਇਹ ਤਿੰਨਾਂ ਭਰਾਵਾਂ ਦੀ ਗੱਲ ਨਹੀਂ ਇਹਨਾਂ ਵਰਗੇ ਹੋਰ ਬਹੁਤ ਨੇ ਬਾਈ ਜਿਹੜੇ ਘਰਾਂ 'ਚ ਬੈਠੇ ਨੇ ਜਿੰਨਾ ਟਾਈਮ ਹੱਡ ਪੈਰ ਚੱਲਦੇ ਆ ਚੜ੍ਹਦੇ ਸੂਰਜ ਨੂੰ ਤਾਂ ਸਾਰੀ ਸਲਾਮਾ ਕਰਦੇ ਆ ਭਾਈ ਡੁੱਬਦੇ ਨੂੰ ਕੋਈ ਨਹੀਂ ਪੁੱਛਦਾ। ਇਹ ਸ਼ੁਕਰੀਆ ਭੂਆ ਦੇ ਪੁੱਤ ਦਾ ਜਿਹੜਾ ਬਾਈ ਲੈ ਕੇ ਆਇਆ ਇੱਥੇ ਜਿਹੜਾ ਕਹਿੰਦਾ ਵਾ ਬਾਕੀ ਰੱਬ ਜਾਣਦਾ ਸੱਚ ਕੀ ਹੈ ਕੌਣ ਕਿਵੇਂ ਆ ਪਰ ਇਹ ਬਾਈ ਕਹਿੰਦਾ ਮੈਂ ਹੁਣ ਬਾਹਰ ਜਾਣਾ ਮੇਰੀ ਮੰਮੀ ਨੇ ਵੀ ਬਾਹਰ ਚਲੇ ਜਾਣਾ ਪਹਿਲਾਂ ਅਸੀਂ ਮਾੜਾ ਮੋਟਾ ਜਿੰਨਾ ਹੁੰਦਾ ਸੀ ਕਰੀ ਜਾਂਦੇ ਸੀ ਇਹਨਾਂ ਦਾ ਵੀ ਹੁਣ ਜੇ ਅਸੀਂ ਵੀ ਬਾਹਰ ਚਲੇ ਗਏ ਤਾਂ ਇਹਨਾਂ ਦਾ ਬਾਅਦ ਦੇ ਵਿੱਚ ਪਿੱਛੇ ਕੋਈ ਪੁੱਛਣ ਵਾਲਾ ਕੋਈ ਇਨਾਂ ਦੀ ਮਦਦ ਕਰਨ ਵਾਲਾ ਕੋਈ ਨਹੀਂ ਰਹਿਣਾ। ਇਹ ਵੀ 2020 ਦੀ ਨਾ 2020 ਦੀ ਕਿੰਨੇ ਹੋ ਗਏ? ਹੂੰ। ਇਹਦੀ ਹੈ। ਫੋਟੋ 2020 ਦੀ। ਪ੍ਰਾਣੀਆਂ ਫੋਟੋਆਂ ਵਗੈਰਾ ਜਿਹੜੀਆਂ ਵੀਰੋਂ ਨਹੀਂ ਲੈ ਕੇ ਆਏ ਦੱਸਦੇ ਨੇ ਕਿ ਦੇਖੋ ਪੂਰੇ ਹੁੰਦੜ ਹੇਲ ਤੁਹਾਨੂੰ ਦੱਸੀ ਜਾਂਦੇ ਪੂਰੇ ਸੋਹਣੇ ਸੁਨੱਖੇ ਗੱਭਰੂ ਨੌਜਵਾਨ ਹਜੇ ਇਹਨਾਂ ਦੀਆਂ ਕਿੰਨੀਆਂ ਉਮਰਾਂ ਐ ਥੋੜੀ ਆ ਵੀ ਇਹ 50 50 55 55 ਸਾਲਾਂ ਦੇ ਹੋ ਗਏ ਆ। ਤੇਰੀ ਉਮਰ ਕਿੰਨੀ ਆ ਹਰਜ? ਮੇਰੀ ਇੱਕ ਟੋਪੋਡ 93 ਦਾ ਪੁਰਨਾ ਜੀ 93 ਦਾ ਹਾਂ 93 14 1993 ਦਾ ਤੇ ਕਿੰਨੇ ਸਾਲ ਬਣ ਗਏ ਬਣ ਗਏ 7 25 ਉਹ 32 ਸਾਲ ਨਾ ਤੇਰੀ ਵੀ ਅਰਵਿੰਦਰ 91 ਹੈ ਜੀ ਆ ਰਿਹਾ ਇਹਦਾ ਵੋਟਰ ਕਾ 91 ਦਾ 91 14 91 ਦਾ ਲੋ 33 34 ਸਾਲ ਦੀ ਉਮਰ ਆ ਵੱਡੇ ਦੀ ਦੂਜੇ ਦੋਨੇ ਟਵਿਨਸ ਨੇ ਉਹਨਾਂ ਦੀ 32 ਸਾਲ ਦੀ ਉਮਰ ਆ ਤੇ ਇਸ ਉਮਰ ਦੇ ਵਿੱਚ ਅੱਜ ਇਹ ਅਪਾਹਜ ਹੋ ਗਏ ਨੇ ਭਰਾ ਤਿੰਨੋਂ ਹੀ ਸਕੇ ਭਰਾ ਤਿੰਨੋਂ ਹੀ ਬੀਲਚੇਰਾਂ ਤੇ ਬੈਠੇ ਨੇ ਤੇ ਸਾਡਾ ਸਮਾਜ ਬੀਲਚੇਰ ਤੇ ਬੈਠਾ ਸਾਡਾ ਅੱਜ ਦਾ ਸਮਾਜ ਬੀਲਚੇਰ ਤੇ ਬੈਠਾ ਇਹ ਤਿੰਨ ਭਰਾ ਨਹੀਂ ਬੈਠੇ ਇਹ ਉਹ ਲੋਕ ਬੈਠੇ ਨੇ ਜਿਨ੍ਹਾਂ ਦੀ ਡਿਊਟੀ ਸੀ ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਇਹਨਾਂ ਦੇ ਨਾਲ ਖੜਨ ਦੀ ਬਾਹ ਫੜਨ ਦੀ ਸੱਚੇ ਪਾਤਸ਼ਾਹ ਇਹਨਾਂ ਦੇ ਮਾਪੇ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਇਹਨਾਂ ਵੀਰਾਂ ਦਾ ਹੁਣ ਵੀਰੇ ਤੁਸੀਂ ਕੀ ਸੋਚ ਕੇ ਲੈ ਕੇ ਆਏ ਹੋ ਕਿ ਤੁਹਾਡੇ ਮਨ ਦੇ ਵਿੱਚ ਹੈਗਾ ਇਹਨਾਂ ਦਾ ਇਲਾਜ ਕਰਾਉਣ ਦਵਾਈ ਦਿਵਾਉਣ ਲੈ ਕੇ ਆਏ ਆਂ ਹਾਂਜੀ ਜਾਂ ਛੱਡਣ ਆਏ ਹੋ ਇਹਨਾਂ ਨੂੰ ਵੀਰ ਜੀ ਛੱਡਣ ਹੀ ਆਏ ਸੀ ਕਿਉਂਕਿ ਵੀਰ ਜੀ ਮੈਂ ਤਾਂ ਬਾਹਰੋਂ ਹੀ ਆਇਆ ਜੀ ਬੰਤੇ ਹੋ ਕੇ ਜੀ 9 ਸਾਲ ਹੋ ਕੇ ਕਿਸੇ ਨੂੰ ਬਾਹਰ ਕਿੱਥੇ ਤੋਂ ਬਾਹਰ ਮੈਂ ਕੈਲੀਫੋਰਨੀਆ ਅਮਰੀਕਾ ਜੀ ਅਮਰੀਕਾ ਦਾ ਹਾਂ ਜੀ ਅਸੀਂ ਵੀਰ ਜੀ ਲਾਜ ਵੀ ਕਰਾਇਆ ਇਹਨਾਂ ਦਾ ਪਟਿਆਲੇ ਲੈ ਕੇ ਜਾਂਦੇ ਰਹੇ ਲਗਾਤਾਰ ਇੱਕ ਸਾਲ ਹੂੰ ਉੱਥੋਂ ਇੰਜ ਇਹਨਾਂ ਨੂੰ ਇੰਜੈਕਸ਼ਨ ਵੀ ਲੱਗੇ ਨੇ ਉਦੋਂ ਨਾਲ ਠੀਕ ਸੀਗਾ ਉਹਨੂੰ ਤੇ ਇਹਨੂੰ ਦੋਵਾਂ ਨੂੰ ਲੈ ਕੇ ਜਾਂਦੇ ਰਹੇ ਹੂੰ ਇੱਕ ਸਾਲ ਇਹਨਾਂ ਨੂੰ ਦਵਾਈ ਦਵਾਈ ਇੰਜੈਕਸ਼ਨ ਵੀ ਲੱਗੇ ਤੇ ਹਰ ਵੀਕ ਦੇ ਵੀਕ ਲੈ ਕੇ ਜਾਂਦੇ ਹੁੰਦੇ ਸੀਗੇ ਹੂੰ ਪਰ ਠੀਕ ਨਹੀਂ ਹੋਏ ਉੱਥੋਂ ਪਰ ਹੁਣ ਪ੍ਰੋਬਲਮ ਹੁਣ ਮੇਰੇ ਫਾਦਰ ਸਾਹਿਬ ਦੀ 2 ਫਰਵਰੀ ਇਸ ਜੀ ਇਹਨਾਂ ਦੇ ਫੁੱਪੜ ਜੀ ਦੀ ਹਾਂਜੀ ਮੇਰੇ ਫਾਦਰ ਸਾਹਿਬ ਦੀ ਹੁਣ ਮਦਰ ਇਕੱਲੇ ਰਹਿ ਗਏ ਨੇ ਮੇਰੀ ਸਿਸਟਰ ਵੀ ਉੱਥੇ ਹੈ ਮੈਂ ਨਹੀਂ ਉੱਥੇ ਹਾਂ ਹੂੰ ਤੇ ਫਿਰ ਹਣ ਜੀ ਮਦਰ ਇਕੱਲੇ ਨੂੰ ਅਸੀਂ ਛੱਟ ਨਹੀਂ ਸਕਦੇ ਇੱਥੇ ਤੇ ਹੋਰ ਜੀ ਔਰ ਜਿਹੜੀਆਂ ਉਹਨਾਂ ਦੀਆਂ ਮੇਰੀਆਂ ਮਾਸੀਆਂ ਆਈਆਂ ਮਤਲਬ ਇਹਨੀਆਂ ਭੂਆ ਉਹਨਾਂ ਦੋਆਂ ਦੀ ਵੀ ਡੈਥ ਹੋ ਚੁੱਕੀ ਤੇ ਉਹਨਾਂ ਦੇ ਬੱਚੇ ਕੋਈ ਮਦਦ ਕਰਦੇ ਉਹਨਾਂ ਦੇ ਬੱਚੇ ਠੀਕ ਨੇ ਪਰ ਨਹੀਂ ਮਤਲਬ ਉਹ ਆਪ ਕੋ ਆਪਣਾ ਹੀ ਜਾਂਦਾ ਹੂੰ ਤੇ ਇਹਨਾਂ ਦੇ ਚਾਚੇ ਤਾਏ ਉਹ ਵੀ ਨਹੀਂ ਕੋਈ esportcar ਇਹ ਉਹ ਨਹੀਂ esportcar ਕਹਿੰਦਾ ਇਹਨਾਂ ਦੇ ਗਿਆਨ ਨਾਲ ਚੱਲ ਜਵਾਬ ਇਹਨਾਂ ਦੇ ਨਾਨਕੇ ਤਾਂ ਇਹਨੂੰ ਵੀ ਕਿਹਾ ਜੀ ਉਹ ਵੀ ਜਵਾਬ ਦੇ ਕੇ ਨਾਨਕੇ ਵੀ ਨਹੀਂ ਕਰਦੇ ਨਾਨਕੇ ਤੇ ਹਨ ਨਾਨਕੇ ਜੀ ਉਹ ਛੱਡੀ ਉਹ ਤੋਂ ਮਤਲਬ ਇਹਨਾਂ ਦੀ ਮੰਮੀ ਪੂਰੀ ਹੋ ਗਈ ਉਸ ਤੋਂ ਬਾਅਦ ਮਿਲਣਾ ਵਤਨਾ ਛੱਡ ਗਿਆ ਜਿਵੇਂ ਆਈ ਨਹੀਂ ਕਦੇ ਹਾਂਜੀ ਹੈ ਕਿਹੜੇ ਪਿੰਡ ਦੀ ਨਾਨਕੇ ਇਹਨਾਂ ਦੀ ਨਾਨਕੇ ਬੋਤ ਨਾਨਕੇ ਕਿਹੜੇ ਪਿੰਡ ਦੀ ਥੋੜੇ ਗਗਨ ਸਲਾਣਾ ਅਰਸ਼ ਕੰਨੇ ਦੇ ਕੋਲ ਕੰਨੇ ਦੇ ਕੋਲ ਚਲਾਣਾ ਕੋਈ ਕਿਹੜਾ ਪਿੰਡ ਸਲਾਣਾ ਸਲਾਣਾ ਹਾਂ ਸਲਾਣਾ ਹੈਗਾ ਆ ਖੰਨੇ ਦੇ ਕੋਲੇ ਹਾਂ ਤੇ ਹੁਣ ਫਿਰ ਵੀ ਜੀ ਮੈਂ ਜਿੱਦਾਂ ਚੱਲ ਜਾਣਾ ਐ ਫਿਰ ਮੰਮੀ ਨੇ ਵੀ ਨਾਲ ਹੁਣ ਤੇ ਇਹਨਾਂ ਨੂੰ ਇਦਾਂ ਵੀ ਹਰ ਹਫਤੇ 10 ਦਿਨਾਂ ਬਾਅਦ ਆ ਕੇ ਤੇ ਦੇਜੀ ਦਾ ਹੀ ਰੋਸ਼ਨ ਪਾਣੀ ਥਾਰਾ ਕੁਝ ਜੋ ਵੀ ਪੋਸੀਬਲ ਸੀਗਾ ਪਟਿਆਲੇੋਂ ਦਵਾਈ ਚਲਦੀ ਸੀ ਤੇ ਉਹ ਲੈ ਜਾਂਦੇ ਸਨ ਇਹਨਾਂ ਦੇ ਫਾਦਰ ਸਾਹਿਬ ਤੇ ਕਦੀ ਅਸੀਂ ਲੈ ਜਾਂਦੇ ਸਾਂ ਵੀ ਦਵਾਈ ਦਵਾਣ ਆਏ ਵੀਕ ਹੀ ਜਾਣਾ ਪੈਂਦਾ ਸੀ ਪਰ ਘੱਟੋ ਘੱਟ 2 ਸਾਲ ਦਵਾਈ ਚੱਲੀ ਏ ਪਰ ਆਇਆ ਨਹੀਂ ਆਰਾਮ ਇਹਨਾਂ ਨੂੰ ਤੁਸੀਂ ਪਿੰਡੋਂ ਹੀ ਆ ਵੀਰ ਜੀ ਤੁਸੀਂ ਵੀ ਇਹ ਵੀਰੇ ਰਾਂਦੇ ਫਰੈਂਡ ਅੱਛਾ ਫਰੈਂਡ ਨਾਲ ਹੀ ਠੀਕ ਹੈ ਠੀਕ ਹੈ ਥੋੜਾ ਪਿੰਡ ਇਹਨਾਂ ਦੇ ਪਿੰਡ ਤੋਂ ਕਿੰਨਾ ਕੁ ਦੂਰ ਆ 25 ਕਿਲੋਮੀਟਰ 25 ਕਿਲੋਮੀਟਰ ਕਿਰਤਪਾਲ ਵੀਰੇ ਤੁਸੀਂ ਤਾਂ ਘਰ ਦੇ ਹਾਲਾਤ ਦੇਖ ਕੇ ਆਏ ਹੋ ਇਹਨਾਂ ਦੇ ਵੀਰੇ ਜੀ ਬੰਦੇ ਵੀ ਰੱਖ ਕੇ ਦਿੱਤੇ ਨੇ ਇਹਨਾਂ ਨੂੰ ਉੱਥੇ ਬੰਦਾ ਵੀ ਰੱਖ ਕੇ ਦਿੱਤਾ ਹੈ ਟੇਕ ਕੇਅਰ ਕਰਨ ਨੂੰ ਵੀ ਤੈਨੂੰ ਅਹੀਂ ਹਰ ਮਹੀਨੇ 10-15000 ਜੋ ਵੀ ਦੇਈ ਜਾਵਾਂਗੇ ਰਾਸ਼ਨ ਪਾਣੀ ਵੀ ਦੇਣੇ ਆ ਪਰ ਉਹ ਸਾਰਾ ਲੈ ਕੇ ਤੇ ਭੱਜ ਜਾਂਦੇ ਪਾਜੀ ਨੂੰ ਵੇਖ ਕੇ ਪਿੰਡ ਦਾ ਮਤਲਬ ਪਿੰਡ 'ਚ ਨਸ਼ਾ ਬਹੁਤ ਜ਼ਿਆਦਾ ਪਿੰਡ ਦਾ ਕੋਈ ਅਣ ਚੱਟਾ ਗਏ ਆ ਅਸੀਂ ਲੈਣ ਕੋਈ ਆਇਆ ਵੀ ਨਹੀਂ ਜੀ ਕੋਈ ਆਂਢੀ ਗੁਆਂਢੀ ਕੋਈ ਬਹੁਤ ਜ਼ਿਆਦਾ ਨਸ਼ਾ ਹੈ ਇਹਨਾਂ ਦੇ ਪਿੰਡ ਦੇ ਵਿੱਚ ਤੋ ਜੇ ਉਹਨਾਂ ਨੂੰ ਦਈਦਾ ਪੈਸੇ ਵੀ ਦਈਦੇ ਸਮਾਨ ਦਈਦੇ ਲੈ ਕੇ ਸਿਲੰਡਰ ਸਾਰਾ ਕੁਝ ਚੁੱਕ ਕੇ ਭੱਜ ਜਾਂਦੇ ਨੇ ਜੀ ਹੁਣ ਜਾ ਕੇ ਰੋਜ ਤੇੜੀ ਬੰਦਾ ਲੜੇ ਵੀ ਉੱਥੇ ਕਿਤੇ ਨਾਲ ਦੁਕਾਨਦਾਰ ਨੂੰ ਵੀ 2000 ਦੇ ਹਾਂ ਤੁਸੀਂ ਕੀ ਕਹਿੰਦੇ ਹੋ ਗगन ਦੱਸੋ ਅਰਵਿੰਦਰ ਆਰਸ਼ ਕੀ ਕਹਿੰਦੇ ਤੁਸੀਂ ਦੱਸੋ ਕੀ ਚਾਹੁੰਦੇ ਹੋ ਕਿਵੇਂ ਕਰੀਏ ਇਹਦੇ ਕਿੰਨੇ ਅਜੇ ਤੁਹਾਡੇ ਕੋਲ ਕੋਈ ਹੱਲ ਹੁੰਦਾ ਹੂੰ ਤੇ ਸਾਨੂੰ ਰੱਖ ਲੋ ਇੱਥੇ ਰਹਿ ਪੂੰਗੇ ਸਾਡੇ ਕੋਲੇ ਹਾਂ ਜੀ ਰੋਣਾ ਨਹੀਂ ਵੀਰੇ ਰੋਣਾ ਨਹੀਂ ਰੱਬ ਐਸਾ ਦੁੱਖ ਵੀ ਨਾ ਦੇਵੇ ਕਿਸੇ ਨੂੰ ਤਿੰਨਾਂ ਚੋਂ ਜੇ ਇੱਕ ਵੀ ਠੀਕ ਹੁੰਦਾ ਤਾਂ ਦੂਜੇ ਦੋ ਨੂੰ ਸਾਂਭ ਲੈਂਦਾ ਤਿੰਨੇ ਹੀ ਇਹ ਠੀਕ ਸੀਗਾ ਜੀ ਇਹ ਸਾਂਭਦਾ ਰਿਹਾ ਹੁਣ ਤੱਕ ਐਸੇ ਪਹਿਲਾਂ ਠੀਕ ਸੀਗਾ ਠੀਕ ਸੀਗਾ ਰੋਟੀ ਪਾਣੀ ਰੋਟੀ ਪਾਣੀ ਬਣਾਉਂਦੇ ਨਾ ਵਿਚਾਰੇ ਇਕੱਠੇ ਹੋ ਕੇ ਮਾੜਾ ਮੋਟਾ ਕਰਦੇ ਬੈੱਡ ਤੇ ਹੀ ਸਰ ਉਹਨਾਂ ਨੂੰ ਦੇ ਰਹੇ ਹਾਂਜੀ ਕੱਲ ਤਾਂ ਅਸੀਂ ਘਰ ਗਏ ਆਇਆ ਦੁਪਹਿਰ ਨੂੰ ਮੈਂ ਪਰਦ ਹੂੰ ਮੈਂ ਤੇ ਵੜਾ ਸਬਜ਼ੀ ਕੱਟਣ ਲੱਗਿਆ ਆਪਣੀ ਰੋਟੀ ਉਹਨਾਂ ਨਾਲ ਕੰਦ ਤੇ ਢੋਲਾ ਆ ਕੇ ਜੀ ਸਬਜ਼ੀ-ਸਬਜ਼ੀ ਕੱਟਦੇ ਵਿਚਾਰੇ ਵੜਾ ਸਬਜ਼ੀ ਕੱਟਣ ਲੱਗਿਆ ਹੌਲੀ ਹੌਲੀ ਇਹਨੂੰ ਕਹਿੰਦੇ ਭਾਈ ਦੁੱਖ ਇਹਨੂੰ ਕਹਿੰਦੇ ਤਕਲੀਫ ਇਹਨੂੰ ਕਹਿੰਦੇ ਕਰਮ ਹੁਣ ਪਤਾ ਨਹੀਂ ਕਿਹੜੇ ਕਰਮਾਂ ਦਾ ਇਹਨਾਂ ਨੂੰ ਜਿਹੜਾ ਅੱਜ ਭੋਗਣਾ ਪੈ ਰਿਹਾ ਪਰ ਸ਼ਰਮ ਆਉਂਦੀ ਆ ਦੱਸਦਿਆਂ ਵੀ ਗੱਲ ਵੀ ਕਰਦਿਆਂ ਅੱਜ ਦੇ ਰਿਸ਼ਤਿਆਂ ਦੇ ਬਾਰੇ ਵਿੱਚ ਪਰ ਜਿੱਥੇ ਅੱਜ ਦੇ ਰਿਸ਼ਤੇ ਟੁੱਟਦੇ ਜਾ ਰਹੇ ਆ ਲਹੂ ਚਿੱਟਾ ਹੁੰਦਾ ਜਾ ਰਿਹਾ ਉੱਥੇ ਕੁਝ ਚੰਗੇ ਲੋਕ ਵੀ ਹੈਗੇ ਆ ਜਦਵਿੰਦਰ ਵਰਗੇ ਜਿਹੜੇ ਆਪਣਾ ਫਰਜ਼ ਨਿਭਾ ਰਹੇ ਨੇ ਉੱਥੇ ਕੁਝ ਚੰਗੇ ਲੋਕ ਵੀ ਆ ਜਿਨ੍ਹਾਂ ਨੇ ਸਾਨੂੰ ਇਹਨਾਂ ਬਾਰੇ ਇਨਫੋਰਮੇਸ਼ਨ ਦਿੱਤੀ ਵੀਡੀਓ ਬਣਾਵਣਾ ਪੇਜੀਆਂ ਉੱਥੇ ਕਿਰਤਪਾਲ ਵਰਗੇ ਭਾਰਤ ਵੀਰੇ ਵਰਗੇ ਉਹ ਲੋਕ ਵੀ ਨੇ ਜਿਹੜੇ ਆਪਣਾ ਫਰਜ਼ ਸਮਝਦੇ ਆ ਅੱਜ ਇੱਥੇ ਤਿੱਕਰ ਲੈ ਕੇ ਆਏ ਨੇ ਇਹਨਾਂ ਨੂੰ ਤੇ ਐਸੀ ਮਾਰ ਨਾ ਰੱਬ ਕਿਸੇ ਦੇ ਪਾਵੇ ਜਿੱਥੇ ਸ਼ੇਰੂ ਸ਼ੇਰੂ ਵਰਗੇ ਇਦਾਂ ਤਿੰਨ ਪੁੱਤ ਬੀਲ ਚੇਹਰਾਂ ਤੇ ਬੈਠ ਜਾਣ ਮੈਂ ਸਰਦਾਸ ਕਰਿਓ ਹਰਵਿੰਦਰ ਦੇ ਹਰਸ਼ ਦੇ ਤੇ ਗਗੰਦੇ ਅਸੀਂ ਭਰਾ ਬਣ ਸਕੀਏ ਅਸੀਂ ਇੰਨਾ ਭਰਾਵਾਂ ਦੇ ਨਾਲ ਭਰਾ ਬਣ ਕੇ ਖੜ ਸਕੀਏ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸੁਪਨਿਆਂ ਦੇ ਘਰ ਵਿੱਚ ਇੱਕ ਮਾਨ ਸਤਕਾਰ ਤੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕਣ ਕਿਉਂਕਿ ਜਿਹੜੀ ਇਹਨਾਂ ਦੀ ਸਮੱਸਿਆ ਵਾ ਇਹ ਜੈਨੇਟਿਕਲੀ ਆ ਜੀਨਸ ਦੇ ਵਿੱਚ ਹੁੰਦੀ ਆ ਇਹ ਬਿਮਾਰੀ ਹੈ ਜਿਹੜੀ ਇਹਦਾ ਟ੍ਰੀਟਮੈਂਟ ਪੀਜੀਆਈ ਜਾਂ ਹੋਰ ਬੜੇ ਵੱਡੇ-ਵੱਡੇ ਹਸਪੀਟਲਾਂ ਤੱਕ ਅਸੀਂ ਪਹੁੰਚ ਕੀਤੀ ਆ ਪਹਿਲਾਂ ਵੀ ਸਾਡੇ ਕੋਲੇ RAM ਤੇ Lakshman ਦੋ ਭਰਾ ਸਾਡੇ ਕੋਲੇ ਮੁੰਡਾ ਰੋਮੀ ਆ ਸੇਵਾਦਾਰ ਆ ਸਾਡੀ ਟੀਮ ਦਾ ਉਹਦੇ ਦੋ ਸਕੇ ਭਰਾ ਸੀ ਦੋਨਾਂ ਨੂੰ ਸਮੱਸਿਆ ਸੀ ਇਹ ਪਰ ਗੁਰੂ ਕਿਰਪਾ ਕਰਨ ਕੋਸ਼ਿਸ਼ ਕਰਨਾ ਸਾਡਾ ਫਰਜ਼ ਆ ਅਸੀਂ ਆਪ ਦਾ ਕਰਮ ਕਰਾਂਗੇ ਫਲ ਫੁੱਲ ਲਾਉਣਾ ਉਹਦਾ ਕੰਮ ਆ ਅਸੀਂ ਆਪਣੇ ਵੱਲੋਂ ਨੇਕੀ ਦਾ ਬੀਜ ਬੀਜਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਇਹਨਾਂ ਭਰਾਵਾਂ ਦੇ ਟੈਸਟ ਕਰਾ ਕੇ ਇਹਨਾਂ ਦਾ ਇਲਾਜ ਕਰਾਉਣ ਦਾ ਜ਼ਰੂਰ ਯਤਨ ਪ੍ਰਾਰਾਲਾ ਕਰਾਂਗੇ ਤੇ ਬਹੁਤ ਧੰਨਵਾਦ ਆ ਭਾਈ ਤੁਸੀਂ ਜਿਹੜਾ ਇਹ ਪ੍ਰਾਰਾਲਾ ਕੀਤਾ ਇਹਨਾਂ ਨੂੰ ਭਰਾਵਾਂ ਨੂੰ ਇੱਥੇ ਲੈ ਕੇ ਆਏ ਹੋ ਸੱਚੀ ਮਹਿਸੂਸ ਹੋ ਰਿਹਾ ਵੀ ਜਿਵੇਂ ਅਸੀਂ ਤਿੰਨ ਭਰਾਵਾਂ ਆ ਆਪਦੇ ਆਪ ਨੂੰ ਇਹਨਾਂ ਨਾਲ ਕਨੈਕਟ ਕਰਕੇ ਜੋੜ ਕੇ ਦੇਖ ਰਹੇ ਆ ਵੀ ਅੱਜ ਜੇ ਅਸੀਂ ਸੇਵਾ ਕਰਦੇ ਆ ਲੋਕ ਸਾਨੂੰ ਬੜਾ ਅਪਰੀਸ਼ੀਏਟ ਕਰਦੇ ਆ ਤੇ ਸੇਵਾ ਵੀ ਸਾਨੂੰ ਕਰਮਾਂ ਦੀ ਮਿਲੀ ਆ ਤੇ ਇਹਨਾਂ ਦੇ ਵੀ ਕਰਮਾਂ ਦੇ ਹੀ ਇਹ ਹਾਲਾਤ ਨੇ ਸ਼ਾਇਦ ਸਾਡੇ ਵੀ ਕਿਤੇ ਇਦਾਂ ਨਹੀਂ ਹਾਲਾਤ ਬਣ ਸਕਦੇ ਸੀ ਪਰ ਉਹਦੇ ਰੰਗ ਆ ਇਹ ਕਿਸੇ ਦਾ ਨਹੀਂ ਪਤਾ ਭਾਈ ਅੱਜ ਜਿਹਦੇ ਹੱਡ ਪੈਰ ਚੱਲਦੇ ਆ ਬੰਦਾ ਬੜਾ ਮਾਣ ਕਰਦਾ ਵੀ ਮੇਰਾ ਸ਼ਰੀਰ ਬੜਾ ਤਕੜਾ ਮੈਂ ਐ ਕਰ ਦਿੰਨਾ ਬਤੀਤੀ 32 32 ਸਾਲ ਦੀ ਉਮਰ ਦੇ ਵਿੱਚ ਤਿੰਨੋ ਹੀ ਬੀਲ ਚੇਹਰਾਂ ਤੇ ਬੈਠੇ ਨੇ ਨਾ ਪਿਓ ਇਸ ਦੁਨੀਆ ਤੋਂ ਤੁਰ ਗਏ ਜਿਹਦੇ ਤਿੰਨ ਪੁੱਤ ਇਦਾਂ ਹੋ ਜਾਣ ਉਹ ਜਿਉਂਦੇ ਵੀ ਕਿਹੜੀ ਆਸ ਤੇ ਰਹਿੰਦੇ ਵਿਚਾਰੇ ਕੁਰਕਸ਼ੇਤਰ ਜ਼ਿਲ੍ਹਾ ਹਰਿਆਣਾ ਪਿੰਡ ਹੈਂਗਾ ਖੇੜੀ ਹੈਂਗਾ ਹੈਂਗਾ ਖੇੜੀ ਹੈਂਗਾ ਖੇੜੀ ਕਰਿਓ ਅਰਦਾਸ ਇਨਾਂ ਸਾਡੇ ਪਰਿਵਾਰ ਦੇ ਤਿੰਨਾਂ ਮੈਂਬਰਾਂ ਵਾਸਤੇ ਇਨਾਂ ਤਰਨੇ ਸਕੇ ਭਰਾਵਾਂ ਵਾਸਤੇ ਵੀ ਕਿ ਤੋ ਘੱਟ ਆਪਣੇ ਆਪ ਨੂੰ ਸੰਭਾਲਣ ਯੋਗ ਹੀ ਹੋ ਜਾਣਾ ਆਪਣੇ ਆਪ ਨੂੰ ਸੰਭਾਲਣ ਯੋਗ ਹੀ ਹੋ ਜਾ ਇੰਨੀ ਅਰਦਾਸ ਬੇਨਤੀ ਕਰ ਦਿਓ ਜਨ ਕੀ ਅਰਦਾਸ ਬਿਰਥੀ ਨਾ ਜਾਏ ਤੁਹਾਡੀ ਕੀਤੀ ਹੋਈ ਅਰਦਾਸ ਸੁਣੀ ਜਾਵੇ